ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ। ਇਸ ਕਰਕੇ ਬਹੁਤ
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ। ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਨਹੀਂ ਸਾਰੇ ਐਸਾ ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਬਾਲ ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਅਤੇ ਹਾਂ, ਅਤੇ ਸਾਡੇ ਕੈਪੇਬਲ ਬੈਟਸਮੈਨ ਵੀ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਅਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਹਾਂਜੀ। ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ। ਇਸ ਕਰਕੇ ਬਹੁਤ
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ। ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਨਹੀਂ ਸਾਰੇ ਐਸਾ ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਬਾਲ ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਅਤੇ ਹਾਂ, ਅਤੇ ਸਾਡੇ ਕੈਪੇਬਲ ਬੈਟਸਮੈਨ ਵੀ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਅਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਹਾਂਜੀ। ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ। ਇਸ ਕਰਕੇ ਬਹੁਤ
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਨਹੀਂ, ਸਾਰੇ ਐਸਾ ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਬਾਲ ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਤੇ ਹਾਂ, ਤਾਂ ਸਾਡੇ ਕੈਪੇਬਲ ਬੈਟ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਹਾਂਜੀ। ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ। ਇਸ ਕਰਕੇ ਬਹੁਤ
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਨਹੀਂ, ਸਾਰੇ ਐਸਾ ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਬਾਲ ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਤੇ ਹਾਂ, ਤਾਂ ਸਾਡੇ ਕੈਪੇਬਲ ਬੈਟਸਮੈਨ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਹਾਂਜੀ। ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ। ਇਸ ਕਰਕੇ ਬਹੁਤ
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਨਹੀਂ, ਐਸਾ ਹੈ, ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਤੇ ਹਾਂ, ਤੇ ਸਾਡੇ ਕੈਪੇਬਲ ਬੈਟਸਮੈਨ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ। ਇਸ ਕਰਕੇ ਬਹੁਤ
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਨਹੀਂ ਸਾਰੇ ਐਸਾ ਹੈ, ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਤੇ ਹਾਂ, ਤੇ ਸਾਡੇ ਕੈਪੇਬਲ ਬੈਟਸਮੈਨ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਹਾਂਜੀ। ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ। ਇਸ ਕਰਕੇ ਬਹੁਤ
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਨਹੀਂ ਸਾਰੇ ਐਸਾ ਹੈ, ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਤੇ ਹਾਂ, ਤੇ ਸਾਡੇ ਕੈਪੇਬਲ ਬੈਟਸਮੈਨ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਹਾਂਜੀ। ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ। ਇਸ ਕਰਕੇ ਬਹੁਤ
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਨਹੀਂ ਸਾਰੇ ਐਸਾ ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਅਤੇ ਹਾਂ, ਅਤੇ ਸਾਡੇ ਕੈਪੇਬਲ ਬੈਟਸਮੈਨ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਅਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਹਾਂਜੀ। ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ। ਇਸ ਕਰਕੇ ਬਹੁਤ
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਨਹੀਂ ਸਾਰੇ ਐਸਾ ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਅਤੇ ਹਾਂ, ਅਤੇ ਸਾਡੇ ਕੈਪੇਬਲ ਬੈਟਸਮੈਨ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਅਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਹਾਂਜੀ।
ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ। ਇਸ ਕਰਕੇ ਬਹੁਤ
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਨਹੀਂ ਸਾਰੇ ਐਸਾ ਹੈ, ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਬਾਲ ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਅਤੇ ਹਾਂ, ਤੇ ਸਾਡੇ ਕੈਪੇਬਲ ਬੈਟਸਮੈਨ ਵੀ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਅਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਹਾਂਜੀ। ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ। ਇਸ ਕਰਕੇ ਬਹੁਤ
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਨਹੀਂ ਸਾਰੇ ਐਸਾ ਹੈ, ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਬਾਲ ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਅਤੇ ਹਾਂ, ਤੇ ਸਾਡੇ ਕੈਪੇਬਲ ਬੈਟਸਮੈਨ ਵੀ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਅਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਹਾਂਜੀ। ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ।
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਐਸਾ ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਜੇ ਬੈਟਸਮੈਨ ਦੇ ਨਹੀਂ ਤਾਂ ਬਾਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਤੇ ਹਾਂ, ਤੇ ਸਾਡੇ ਕੈਪੇਬਲ ਬੈਟਸਮੈਨ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ, ਤੇ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ।
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਐਸਾ ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਜੇ ਬੈਟਸਮੈਨ ਦੇ ਨਹੀਂ ਤਾਂ ਬਾਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਤੇ ਹਾਂ, ਤੇ ਸਾਡੇ ਕੈਪੇਬਲ ਬੈਟਸਮੈਨ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ, ਤੇ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ।
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਐਸਾ ਹੈ, ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਤੇ ਹਾਂ, ਤੇ ਸਾਡੇ ਕੈਪੇਬਲ ਬੈਟਸਮੈਨ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ।
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਐਸਾ ਹੈ, ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਤੇ ਹਾਂ, ਤੇ ਸਾਡੇ ਕੈਪੇਬਲ ਬੈਟਸਮੈਨ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ, ਤੇ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ।
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਐਸਾ ਹੈ, ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਤੇ ਹਾਂ, ਤੇ ਸਾਡੇ ਕੈਪੇਬਲ ਬੈਟਸਮੈਨ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ, ਤੇ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ।
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਐਸਾ ਹੈ, ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਤੇ ਹਾਂ, ਤਾਂ ਸਾਡੇ ਕੈਪੇਬਲ ਬੈਟਸਮੈਨ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ, ਕਿ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ ਦੀ ਟੈਸਟ ਕਪਤਾਨੀ ਵੀ ਸ਼ੁਭਮਨ ਗਿੱਲ ਨੂੰ ਮਿਲੀ ਆ, ਤਾਂ ਪੰਜਾਬੀਆਂ ਦੇ ਲਈ ਕਿੰਨੇ ਮਾਣ ਵਾਲੀ ਗੱਲ ਹੈ ਜੀ?
ਪੰਜਾਬੀਆਂ ਦੀ ਬੱਲੇ ਬੱਲੇ ਜੀ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ ਖੁਸ਼ੀਆਂ ਨੂੰ ਲੈ ਕੇ ਸਰ?
ਬਹੁਤ ਬਹੁਤ ਖੁਸ਼ੀ ਹੈ ਜੀ। ਇੱਕ ਹਰੇਕ ਪਲੇਅਰ ਦੀ ਇੱਛਾ ਹੁੰਦੀ ਹੈ ਜਦੋਂ ਵੀ ਖੇਡਣਾ ਸ਼ੁਰੂ ਕਰਦਾ ਕਿ ਮੈਂ ਦੇਸ਼ ਨੂੰ ਟੈਸਟ ਕ੍ਰਿਕਟ ਲਈ ਰਿਪਰੈਜ਼ੈਂਟ ਕਰਾਂ, ਰੈੱਡ ਬਾਲ ਖੇਡਾਂ।
ਤਾਂ ਬਹੁਤ ਯੰਗ ਟੀਮ ਹੈ ਸਰ, ਯੰਗਸਟਰਸ ਨੂੰ ਬਹੁਤ ਮੌਕਾ ਹੈ, ਤਾਂ ਕੀ ਲੱਗਦਾ ਅਰਸ਼ਦੀਪ ਦੇ ਨਾਲ ਹੋਰ ਸਾਰੇ ਫਰੈਸ਼ ਜਿਹੜੇ ਨੇ ਲੜਕੇ ਨੇ ਉਹ ਜਾ ਰਹੇ ਨੇ, ਤਾਂ ਕੀ ਲੱਗਦਾ ਇੰਗਲੈਂਡ ਟਫ ਟਾਸਕ ਹੈ ਇੰਡੀਆ ਦੇ ਲਈ?
ਐਸਾ ਹੈ, ਟਫ ਨਹੀਂ ਹੈ, ਸਾਰੇ ਟੈਲੈਂਟਡ ਪਲੇਅਰ ਹੈ। ਜੇ ਬੈਟਸਮੈਨ ਦੇ ਨਹੀਂ ਤਾਂ ਬੋਲਰਾਂ ਲਈ ਤਾਂ ਫੇਵਰੇਬਲ ਹੈ ਹੀ ਹੈ ਸਾਡੇ ਲਈ।
ਜੀ ਬਿਲਕੁਲ।
ਤੇ ਹਾਂ, ਤਾਂ ਸਾਡੇ ਕੈਪੇਬਲ ਬੈਟਸਮੈਨ ਕੈਪੇਬਲ ਨੇ, ਐਸੀ ਕੋਈ ਸ਼ੱਕ ਨਹੀਂ ਹੈ। ਤੇ ਪਲੜਾ ਬਰਾਬਰ ਹੀ ਰਹੇਗਾ, ਐਸਾ ਕੋਈ ਨਹੀਂ।
ਠੀਕ ਹੈ ਸਰ, ਧੰਨਵਾਦ ਸਮਾਂ ਦੇਣ ਦੇ ਲਈ, ਸ਼ੁਕਰੀਆ ਜੀ। ਸਰ, ਅਰਸ਼ਦੀਪ ਦੀ ਟੈਸਟ ਟੀਮ ਦੇ ਵਿੱਚ Selection ਨੂੰ ਲੈ ਕੇ ਕਿਵੇਂ ਦੇਖਦੇ ਹੋ ਬਤੌਰ ਫਾਦਰ ਤੁਸੀਂ?
ਬੜੀ ਖੁਸ਼ੀ ਦੀ ਗੱਲ ਹੈ ਜੀ, ਕਿ ਬੱਚਾ ਟੈਸਟ ਦੇ ਲਈ ਨੋਮੀਨੇਟ ਹੁੰਦਾ ਤਾਂ ਸਭ ਤੋਂ ਵੱਡੀ ਕ੍ਰਿਕਟ ਇਹੀ ਹੈ, ਮੇਨ ਕ੍ਰਿਕਟ ਇਹੀ ਹੈ।
ਕਿਉਂਕਿ ਤੁਸੀਂ ਕ੍ਰਿਕਟ ਖੇਡਦੇ ਵੀ ਹੋ, ਟੈਸਟ ਕੈਪ ਕਿੰਨੀ ਇੰਪੋਰਟੈਂਟ ਹੁੰਦੀ ਹੈ ਕ੍ਰਿਕਟ ਦੇ ਲਈ ਸਰ?
ਟੈਸਟ ਕ੍ਰਿਕਟ ਹੀ ਐਕਚੁਅਲੀ ਕ੍ਰਿਕਟ ਹੈ, ਬਾਕੀ ਤਾਂ ਸਭ ਐਂਟਰਟੇਨਿੰਗ ਹੈ। ਹਾਂਜੀ।
ਸਰ, ਜਿੱਥੇ ਅਰਸ਼ਦੀਪ ਦੀ Selection ਹੋਈ ਹੈ, ਉੱਥੇ ਭਾਰਤੀ ਟੀਮ